ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਸਖਤ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਮੋਹਾਲੀ ਦੇ ਵਿੱਚ ਅੱਜ ਵੱਖ-ਵੱਖ ਥਾਵਾਂ ਦੇ ਉੱਪਰ ਪੁਲਿਸ ਦੇ ਵੱਲੋਂ ਨਾਕੇ ਲਗਾਏ ਗਏ ਤੇ ਸਖਤੀ ਦੇ ਨਾਲ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਗਈ। ਵਾਹਨ ਚਾਲਕਾਂ ਨੂੰ ਰਾਹ ਦੇ ਵਿੱਚ ਰੋਕ ਕੇ ਉਹਨਾਂ ਦੇ ਸਮਾਨ ਦੀ ਪੂਰੇ ਤਰੀਕੇ ਦੇ ਨਾਲ ਪੁਲਿਸ ਵੱਲੋਂ ਤਲਾਸ਼ੀ ਲਈ ਗਈ ਤੇ ਨਾਲ ਹੀ ਨਾਲ ਇਹਨਾਂ ਵਾਹਨ ਚਾਲਕਾਂ ਦੇ ਦਸਤਾਵੇਜ਼ਾਂ ਦੀ ਪੁਲਿਸ ਵੱਲੋਂ ਜਾਂਚ ਕੀਤੀ ਗਈ ਤੇ ਜਿਸ ਦੌਰਾਨ ਕਰੀਬ ਪੁਲਿਸ ਦੇ ਵੱਲੋਂ ਪੰਦਰਾਂ ਗੱਡੀਆਂ ਦੇ ਦਸਤਾਵੇਜ਼ ਅਧੂਰੇ ਪਾਏ ਗਏ ਤੇ ਉਹਨਾਂ ਦੇ ਚਲਾਨ ਵੀ ਪੁਲਿਸ ਦੇ ਵੱਲੋਂ ਕੱਟੇ ਗਏ ਨੇ। ਤੇ ਨਾਲ ਹੀ ਨਾਲ ਇਸ ਮੌਕੇ ਪੁਲਿਸ ਦੇ ਵੱਲੋਂ ਬਲੈਕ ਫਿਲਮ ਲੱਗੀਆਂ ਹੋਏ ਵਾਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਗਈ ਹੈ ਤੇ ਚਲਾਨ ਕੱਟੇ ਗਏ ਨੇ। ਉਥੇ ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਨੇ ਦੱਸਿਆ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਨਿਰਦੇਸ਼ਾਂ ਹੇਠ ਤੇ special D G P law and order ਸਾਹਿਬ ਦੇ ਆਦੇਸ਼ਾਂ ਹੇਠ ਅਸੀਂ ਜਿਹੜੇ ਹੈਗੇ ਹੈ ਇਹ ਨਾਕੇਬੰਦੀ ਆਲ ਪੰਜਾਬ ਦੇ ਵਿੱਚ ਕੀਤੀ ਗਈ ਹੈ, ਜੋ ਕਿ ਸਾਡੀ ਸਪੈਸ਼ਲ ਡਰਾਈਵ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਦੀ ਜਿਹੜੀ ਚੈਕਿੰਗ ਹੈਗੀ ਹੈ, ਉਹਦੇ ਅਧੀਨ ਇਹ ਅਸੀਂ ਆਪਣੀ ਅੱਜ ਡਰਾਈਵ ਕਰ ਰਹੇ ਹਾਂ। ਸਾਡੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਅਸੀਂ ਪੰਦਰਾਂ ਥਾਵਾਂ ਤੇ ਨਾਕੇ ਲਾਏ ਹੈ, ਸਰਪ੍ਰਾਈਜ਼ ਨਾਕੇ ਹੈਗੇ ਆ। ਦਿਨ ਦੇ ਟਾਈਮ ਅਕਸਰ ਅਸੀਂ ਨਹੀਂ ਲਾਉਂਦੇ, ਸ਼ਹਿਰ ਦੇ ਵਿੱਚ ਸ਼ਾਮ ਨੂੰ ਲਾਉਂਦੇ, ਰਾਤ ਨੂੰ ਲਾਉਂਦੇ। ਇਹ ਲਾਏ ਗਏ ਹੈ ਤੇ ਚੈਕਿੰਗ ਕੀਤੀ ਜਾ ਰਹੀ ਹੈ। ਹਰ ਨਾਕੇ ਤੇ ਅਸੀਂ ਇੱਕ ਇੱਕ ਗਜ਼ਟਿਡ ਅਫਸਰ, ਇੱਕ ਐਸਐਚਓ, ਚੌਕੀ ਇੰਚਾਰਜ ਲਗਾਇਆ ਤਾਂ ਕਿ ਗੱਡੀਆਂ ਦੀ ਚੈਕਿੰਗ ਪ੍ਰੋਪਰ ਹੋ ਸਕੇ। ਇਹਦੇ ਵਿੱਚ ਸਾਡੀ ਕੋਸ਼ਿਸ਼ ਇਹੀ ਹੈ ਕਿ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਮਿਲੇ, ਜਿਹੜਾ ਮਾੜਾ ਬੰਦਾ ਹੈਗਾ, ਕੋਈ ਤਸਕਰੀ ਵਗੈਰਾ ਕਰ ਰਿਹਾ ਹੈ, ਉਹਦੀ ਚੈਕਿੰਗ ਕੀਤੀ ਜਾ ਸਕੇ।
ਮੁਹਿੰਮ ਕਿੰਨੇ ਦਿਨ ਤੱਕ ਚੱਲੇਗੀ ਸਰ?
ਟੈਕਨੀਕਲੀ ਕੀ ਕੀ ਚੀਜ਼ਾਂ ਤੁਸੀਂ ਨੋਟ ਕਰਦੇ ਹੋ ਗੱਡੀ ਦੇ ਵਿੱਚ, ਜਦੋਂ ਕਿਸੇ ਗੱਡੀ ਨੂੰ ਖਿਲਾਰਨਾ ਹੁੰਦਾ, ਕੀ ਕੀ ਚੀਜ਼ਾਂ ਨੋਟ ਕਰਦੇ ਹੋ?
ਅ, ਉਹ ਤਾਂ ਦੇਖੋ ਜੀ, ਥੋੜੀ ਸਾਡੀ ਆਪਰੇਸ਼ਨ ਸੀਕ੍ਰੇਟਸ ਹੈਗੇ, ਉਹ ਸਾਰੇ ਅਸੀਂ ਨਹੀਂ ਦੱਸ ਸਕਦੇ।
ਸਰ, ਇਹ ਮੁਹਿੰਮ ਕਿੰਨੇ ਦਿਨ ਚੱਲੇਗੀ ਚੱਲੇਗੀ?
ਅ, ਦੇਖੋ ਜੀ, ਇਹ ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈਗਾ। ਸਾਡੇ ਆਫੀਸਰ ਦੇ ਜਿਹੜੇ ਇੰਸਟਰਕਸ਼ਨ ਸਾਰੇ ਉਹਦੇ ਅਕੋਰਡਿੰਗ ਅਸੀਂ ਕੰਮ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿਹੜੀ ਸਾਡੀ ਡਿਸਟ੍ਰਿਕਟ ਲੈਵਲ ਦੀ ਲੋਕਲ ਸਟ੍ਰੈਟਜੀ ਹੈਗੀ ਹੈ, ਉਹਦੇ ਹੇਠਾਂ ਵੀ ਅਸੀਂ ਰੈਗੂਲਰ ਮੀਟਿੰਗ ਕਰਕੇ ਸੰਪਰਕ ਮੀਟਿੰਗ ਕਰ ਰਹੇ ਹਾਂ, ਲੋਕਾਂ ਨਾਲ ਮਿਲ ਜੁਲ ਕਰ ਰਹੇ ਹਾਂ, ਐਨਡੀਪੀਐਸ ਤਸਕਰਾਂ ਦੇ ਖਿਲਾਫ ਐਕਸ਼ਨ ਲੈ ਰਹੇ ਹਾਂ। ਸੋ ਇਹ ਜਿਹੜੀ ਲੜਾਈ ਸਾਡੀ ਬਾਦਸਤੂਰ ਜਾਰੀ ਹੈ।
ਸਰ, ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਮਿਲੀ ਹੈ ਹੁਣ ਤੱਕ ਨਾਕੇ ਤੋਂ ਦੌਰਾਨ?
ਫਿਲਹਾਲ ਤਾਂ ਇਹਨਾਂ ਨੇ ਪੰਦਰਾਂ ਗੱਡੀਆਂ ਜਿਹੜੀ ਸੀਗੀ ਉਹ ਚਲਾਨ ਇਹਨਾਂ ਨੇ ਕੀਤੇ ਹੈ, ਪਰ ਨਾਕਾ ਹਲੇ ਚੱਲ ਰਿਹਾ ਹੈ। ਸੋ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ।
ਸਰ, ਜਿਵੇਂ ਅਕਸਰ ਲੋਕਾਂ ਨੂੰ ਇਹ ਹੁੰਦਾ ਵੀ ਟਿੰਟਡ ਸ਼ੀਸ਼ੇ ਨੇ ਜਾਂ ਪੂਰਨ ਤਰ੍ਹਾਂ ਦਾ ਅਸੀਂ ਕਾਲੀ ਫਿਲਮ ਨਹੀਂ ਲਾਈ, ਉਹਦੇ ਲਈ ਕੀ ਅ, ਮਤਲਬ ਤੁਹਾਡੇ ਕੋਲ ਪ੍ਰੋਵੀਜ਼ਨ ਹੈ? ਥੋੜ੍ਹਾ ਉਹ ਕਲੈਰਿਟੀ ਦੇ ਦੇਣਾ, ਉਹਦੇ ਵਿੱਚ ਕਿੰਨੇ ਪਰਸੈਂਟ ਕਾਲੀ ਹੋ ਸਕਦੀ ਹੈ ਜਾਂ ਬਿਲਕੁਲ ਨਹੀਂ ਹੋ ਸਕਦੀ?
ਇਹਦੇ ਵਿੱਚ ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈਗੀ ਹੈ, ਸੋ ਉਹਦੇ ਅਕੋਰਡਿੰਗ ਜਿਹੜਾ ਹੈਗਾ ਗਾਈਡਲਾਈਨਸ ਅਸੀਂ ਆਪਣੀ ਸੋਸ਼ਲ ਮੀਡੀਆ ਸਾਈਟ ਤੇ ਅਪਲੋਡ ਕਰ ਦਾਂਗੇ, ਉਹਦੇ ਅਕੋਰਡਿੰਗ ਲੋਕੀ ਉਹਨੂੰ ਫੋਲੋ ਕਰਨ।
ਉੱਥੇ ਹੀ ਐਸਐਸਪੀ ਮੋਹਾਲੀ ਦੀਪਕ ਪਾਰਕ ਨੇ ਵੀ ਗੱਲ ਸਾਫ਼ ਕੀਤੀ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਇਹ ਅਭਿਆਨ ਅੱਗੇ ਵੀ ਜਾਰੀ ਰਹੇਗਾ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਅਤੇ ਸੁਰੱਖਿਅਤ ਬਣਾਇਆ ਜਾ ਸਕੇ। ਜਗਬਾਣੀ ਟੀਵੀ ਦੇ ਲਈ ਮੋਹਾਲੀ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।